ਹਾਂ, ਉਹ ਔਰਤ ਅੱਜ ਤੋਂ 30 ਸਾਲ ਪਹਿਲਾਂ ਬਾਗੀ ਸੀ। ਉਹ ਆਪਣੇ ਆਪ ਲਈ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਖਾਤਰ ਉਹਨੇ ਬਗਾਵਤ ਕੀਤੀ ਸੀ, ਉਹ ਲੜੀ ਸੀ। ਉਹ ਆਪਣੀਆਂ ਸ਼ਰਤਾਂ ਤੇ ਆਪਣੀ ਜ਼ਿੰਦਗੀ ਜਿਉਣ ਦੀ ਚਾਹਨਾ ਰੱਖਦੀ ਸੀ ਔਰ ਇਹਦੇ 'ਚ ਕੋਈ ਗਲਤ ਗੱਲ ਨਹੀਂ ਸੀ। ਪਰ ਅੱਜ ਉਹ ਚਾਹੁੰਦੀ ਹੈ ਇੱਕ ਕੰਟਰੋਲੇਬਲ ਨੂੰਹ, ਜਿਹੜੀ ਆਗਿਆਕਾਰੀ ਹੋਵੇ, ਉਹਦੀਆਂ ਸ਼ਰਤਾਂ ਤੇ ਚੱਲੇ, ਉਹਦੇ ਰੂਲਸ ਤੇ ਚੱਲੇ, ਉਹਦੇ ਘਰ ਵਿੱਚ ਜੇ ਰਹਿਣਾ ਆ ਤਾਂ ਉਹਦੀ ਜੀ ਹਜ਼ੂਰੀ ਕਰੇ। ਉਹੀ ਬਾਗੀ ਔਰਤ ਜਿਹੜੀ ਅੱਜ ਤੋਂ 30 ਸਾਲ ਪਹਿਲਾਂ ਆਪਣੇ ਹੱਕਾਂ ਲਈ ਲੜੀ ਸੀ, ਅੱਜ ਉਹ ਆਪਣੀ ਨੂੰਹ ਨੂੰ ਗੱਲ-ਗੱਲ ਤੇ ਜ਼ਲੀਲ ਕਰਦੀ ਆ, ਗੱਲ-ਗੱਲ ਤੇ ਮਿਹਣੇ ਦਿੰਦੀ ਆ, ਜਗ੍ਹਾ ਜਗ੍ਹਾ ਬਦਨਾਮ ਕਰਦੀ ਆ। ਹਾਂ, ਉਹੀ ਔਰਤ ਜਿਹੜੀ ਅੱਜ ਤੋਂ 30 ਸਾਲ ਪਹਿਲਾਂ ਆਪਣੇ ਹੱਕਾਂ ਲਈ ਲੜੀ ਸੀ ਤੇ ਆਪਣੀਆਂ ਸ਼ਰਤਾਂ ਤੇ ਆਪਣੀ ਜ਼ਿੰਦਗੀ ਜੀਣਾ ਚਾਹੁੰਦੀ ਸੀ, ਜਿਹਨੇ ਆਪਣੀ ਧੀ ਨੂੰ ਵੀ ਆਪਣੀਆਂ ਸ਼ਰਤਾਂ ਤੇ ਜ਼ਿੰਦਗੀ ਜਿਉਣੀ ਸਿਖਾਈ। ਕਾਸ਼ ਇਹ ਰੂਲ, ਇਹ ਰਿਵਾਜ, ਇਹ ਟ੍ਰੈਂਡ ਉਹ ਆਪਣੀ ਨੂੰਹ ਲਈ ਵੀ ਸੈੱਟ ਕਰ ਸਕਦੀ, ਜਿਹੜੀ ਔਰਤ ਅੱਜ ਤੋਂ 30 ਸਾਲ ਪਹਿਲਾਂ ਬਾਗੀ ਸੀ।